ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Azad Soch ਤੇ ਗੱਲ ਕਰਾਂਗੇ ਜਲੰਧਰ ਦੀ। ਜਲੰਧਰ ਦੇ ਵਿੱਚ ਅੱਜ ਜਲੰਧਰ ਦੇ DC ਨੂੰ ਸਿੱਖ ਜਥੇਬੰਦੀਆਂ ਦੇ ਵੱਲੋਂ ਇੱਕ ਮੰਗ ਪੱਤਰ ਦਿੱਤਾ ਗਿਆ। ਇਸ ਮੰਗ ਪੱਤਰ ਦੇ ਵਿੱਚ ਦੋ ਅਜਿਹੀਆਂ ਵੱਡੀਆਂ ਮੰਗਾਂ ਸੀ ਜਿਸ ਨੂੰ ਲੈ ਕੇ DC ਨੂੰ ਮੰਗ ਪੱਤਰ ਦਿੱਤਾ ਗਿਆ, ਜਿਸ ਦੇ ਵਿੱਚ ਇੱਕ ਤਾਂ ਜਿਹੜੀ ਬੀਐਸਐਫ ਪੰਜਾਬ ਦੇ ਵਿੱਚ ਲਗਾਈ ਗਈ ਉਸ ਨੂੰ ਹਟਾਉਣ ਦੀ ਮੰਗ ਰੱਖੀ ਗਈ ਹੈ ਤੇ ਦੂਜਾ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਦੀ ਸਜ਼ਾ ਨੂੰ ਜਿਹੜੇ ਕਿ ਰੱਦ ਕਰਨ ਦੀ ਮੰਗ ਰੱਖੀ ਗਈ, ਜਿਹਦੇ ਚੱਲਦੇ ਸਿੱਖ ਜਥੇਬੰਦੀਆਂ ਨੇ ਇਹਨਾਂ ਦੋ ਮੰਗਾਂ ਨੂੰ ਲੈ ਕੇ DC ਸਾਹਿਬ ਨੂੰ ਜਿਹੜਾ ਕਿ ਮੰਗ ਪੱਤਰ ਸੌਂਪਦੇ ਹੋਏ ਇਹਨਾਂ ਮੰਗਾਂ ਵੱਲ ਧਿਆਨ ਦੇਣ ਦੀ ਖਾਸ ਅਪੀਲ ਕੀਤੀ ਹੈ। ਆਓ ਦੇਖਦੇ ਹਾਂ।
ਤੇ ਜਿਹੜੀਆਂ ਪੰਜਾਹ ਜਿਹੜੀਆਂ ਇਹਨਾਂ ਨੇ ਫੌਜ ਤੈਨਾਤ ਕੀਤੀ ਹੈ, ਪੰਜਾਹ ਕੰਪਨੀਆਂ ਜਿਹੜੀਆਂ, ਸਾਨੂੰ ਉਹਦੀ ਵੀ ਲੋੜ ਨਹੀਂ ਹੈ। ਸਾਡੇ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਹੈ। ਬਸ ਸਟੇਟ ਦਾ ਜਿਹੜਾ ਨੈਰੇਟਿਵ ਹੈ ਉਹ ਜਿਹੜਾ ਗਲਤ ਹੈ। ਇਸ ਦੇ ਮੱਦੇਨਜ਼ਰ ਰੱਖਦੇ ਹੋਏ ਅਸੀਂ ਜਿਹੜਾ ਆਪਣਾ ਮੰਗ ਪੱਤਰ ਅੱਜ ਅਸੀਂ ਦੇਣ ਆਏ ਹਾਂ।
ਅ, ਦਰਅਸਲ ਕੀ ਹੈ, ਬੜੇ ਲੰਬੇ ਸਮੇਂ ਤੋਂ ਇੱਕ ਜਦੋਜਹਿਦ ਚੱਲ ਰਹੀ ਹੈ। ਦੋ ਹਜ਼ਾਰ ਤੇਰਾਂ ਤੋਂ ਲੈ ਕੇ ਅੱਜ ਦੋ ਹਜ਼ਾਰ ਪੱਚੀ ਆ ਗਿਆ ਹੈ। ਭਾਈ ਬਲਵੰਤ ਸਿੰਘ ਰਾਜੋਆਣਾ ਦੀ ਜਿਹੜੀ ਫਾਂਸੀ ਨੂੰ ਲੈ ਕੇ ਜਿਹੜੀ ਸਟੇਟ ਅਲੱਗ-ਅਲੱਗ ਤਰੀਕੇ ਨਾਲ ਉਹਨੂੰ ਜਿਹੜਾ ਹੈ ਅ, ਗਾਹੇ ਬਗਾਹੇ ਪਾ ਕੇ ਉਹਨੂੰ ਰੱਦ ਕਰਨ ਤੱਕ ਨਹੀਂ ਜਾ ਰਹੀ। ਜਿਹੜੀ ਮੇਨ ਸਾਡੀ ਸਿੱਖਾਂ ਦੀ ਮੰਗ ਹੈਗੀ ਹੈ ਕਿ ਜਿਹੜੇ ਬਲਵੰਤ ਸਿੰਘ ਰਾਜੋਆਣਾ ਨੇ, ਉਹ ਸਾਡੇ ਸਿੱਖਾਂ ਦੇ ਸਰਮੌਰ ਇੱਕ ਆਈਡਲ ਨੇ। ਆਈਡਲ ਦੇ ਨਾਲ ਨਾਲ ਉਹ ਇੱਕ ਜਿੰਦਾ ਸ਼ਹੀਦ ਦੀ ਤਰ੍ਹਾਂ ਆਪਣੀ ਜ਼ਿੰਦਗੀ ਜਿਹੜੀ ਬਤੌਰ ਜੇਲ੍ਹ ਦੇ ਅੰਦਰ ਬੜੇ ਲੰਬੇ ਸਮੇਂ ਤੋਂ ਬਤੀਤ ਕਰ ਰਹੇ ਆ। ਤੀਹ ਸਾਲ ਤੋਂ ਵੱਧ ਸਮਾਂ ਉਹਨਾਂ ਨੂੰ ਹੋ ਗਿਆ। ਅਸੀਂ ਚਾਹੁੰਦੇ ਹਾਂ ਕਿ ਇੰਨੀਆਂ ਲੰਬੀਆਂ ਸਜ਼ਾਵਾਂ ਹੋਣ ਦੇ ਬਾਵਜੂਦ ਵੀ ਜਿਹੜੀ ਫਾਂਸੀ ਵਾਲੀ ਗੱਲ ਆ, ਉਹਨੂੰ ਰੱਦ ਕਰਨ ਦੇ ਲਈ ਜਿਹੜੀ ਸਟੇਟ ਵੱਲੋਂ ਅਣਗਹਿਲੀ ਕੀਤੀ ਜਾ ਰਹੀ ਹੈ, ਉਹਦੇ ਲਈ ਅਸੀਂ ਅੱਜ DC ਸਾਹਿਬ ਨੂੰ ਮੈਮੋਰੈਂਡਮ ਦੇਣ ਆਏ ਹਾਂ ਕਿ ਉਹਨਾਂ ਦੇ ਲੰਬੇ ਸਮੇਂ ਜੇਲ੍ਹਾਂ 'ਚ ਰਹਿਣ ਦੇ ਬਾਵਜੂਦ ਵੀ ਉਹਨਾਂ ਨੂੰ ਜਿਹੜੀ ਜਾਣਬੁੱਝ ਕੇ ਫਾਂਸੀ ਵਾਲੀ ਗੱਲ ਲਟਕਾਈ ਜਾ ਰਹੀ ਹੈ, ਜਿਹੜੀ ਉਹਨਾਂ ਨੂੰ ਫਾਂਸੀ ਵਾਲੀ ਗੱਲ ਨਜਾਇਜ਼ ਉਹਨਾਂ ਤੇ ਲਾਈ ਜਾ ਰਹੀ ਹੈ, ਉਹਨੂੰ ਰੱਦ ਕੀਤਾ ਜਾਵੇ ਤਾਂ ਜੋ ਸਾਡੇ ਜਿਹੜੇ ਇੱਦਾਂ ਦੇ ਆਗੂ ਨੇ ਉਹ ਸਾਡੇ ਵਿੱਚ ਵਾਪਸ ਆ ਸਕਣ, ਅਸੀਂ ਉਹਨਾਂ ਦਾ ਸਤਿਕਾਰ ਕਰ ਸਕੀਏ, ਵੱਧ ਤੋਂ ਵੱਧ ਉਹ ਸਾਡੇ ਵਿੱਚ ਹੋਣ।
ਇੱਕ ਵੱਡਾ ਸਵਾਲ ਆ, ਤੁਸੀਂ ਉਰੇ ਪ੍ਰੋਟੈਸਟ ਕਰਨ ਤਾਂ ਨਹੀਂ ਆਏ ਹੋ?
ਨਹੀਂ, ਅਸੀਂ ਪ੍ਰੋਟੈਸਟ ਕਰਨ ਨਹੀਂ ਆਏ ਹਾਂ।
ਸ਼ਾਂਤਮਈ ਤਰੀਕੇ ਨਾਲ ਮੰਗ ਪੱਤਰ ਦੇਣ ਆਏ ਪੁਲਿਸ ਆ, ਲਾਠੀਆਂ ਲੈ ਕੇ ਖੜੀਆਂ ਨੇ, ਆਰਪੀਆਈ ਹੈ, ਕੀ ਕਰ
ਅਸੀਂ ਅਸੀਂ ਆਪਣਾ ਇੱਕ ਮੰਗ ਪੱਤਰ ਦੇਣ ਆਏ ਹਾਂ। ਦੇਖੋ, ਉਹਨਾਂ ਦੀ ਡਿਊਟੀ ਆ, ਹੋ ਸਕਦਾ ਉਹਨਾਂ ਨੂੰ ਲਾਅ ਐਂਡ ਆਰਡਰ ਨੂੰ ਲੈ ਕੇ ਕੋਈ ਸਿਚੁਏਸ਼ਨ ਮੇਨਟੇਨ ਕਰਨ ਲਈ ਰੱਖਿਆ ਹੋਵੇ, ਬਟ ਜਿਹੜੀਆਂ ਸਾਡੀਆਂ ਮੰਗਾਂ ਦੋ ਹੀ ਨੇ। ਇੱਕ ਬਲਵੰਤ ਸਿੰਘ ਰਾਜੋਆਣਾ ਦੀ ਜਿਹੜੀ ਫਾਂਸੀ ਆ, ਉਹਨੂੰ ਰੱਦ ਕੀਤਾ ਜਾਵੇ। ਦੂਜਾ ਜਿਹੜਾ ਪੰਜਾਬ ਦੇ ਅੰਦਰ ਪੰਜਾਹ ਬੀਐਸਐਫ ਦੀਆਂ ਬਟਾਲੀਅਨ ਲੱਗੀਆਂ ਨੇ, ਉਹਦੀ ਸਾਨੂੰ ਮਨਸ਼ਾ ਜਿਹੜੀ ਹੈ ਭਾਰਤ ਸਰਕਾਰ ਵੱਲੋਂ ਮਾੜੀ ਲੱਗ ਰਹੀ ਹੈ। ਅਸੀਂ ਉਸ ਮਨਸ਼ਾ ਨੂੰ ਇੱਥੇ ਮੱਦੇ ਮੱਦੇਨਜ਼ਰ ਰੱਖਦੇ ਹੋਏ DC ਸਾਹਿਬ ਨੂੰ ਮੈਮੋਰੈਂਡਮ ਦੇਣ ਆਏ ਹਾਂ ਕਿ ਸਾਨੂੰ ਇਹੋ ਜਿਹੀ ਬਟਾਲੀਅਨ ਦੀ ਲੋੜ ਨਹੀਂ ਹੈ, ਆਲਰੇਡੀ ਸਾਡੇ ਇੱਥੇ ਸ਼ਾਂਤੀ ਹੈਗੀ ਹੈ।
ਨਹੀਂ ਵੈਸੇ ਤਾਂ
ਹਲਕਾ ਇੰਚਾਰਜ ਫਿਲੌਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ।
DC ਆਫਿਸ ਪਹੁੰਚੇ ਹੋ, ਕਿੱਦਾਂ, ਕਿਸ ਕਾਰਨ?
ਹਾਂਜੀ, ਅਸੀਂ ਦੇਣਾ ਅੱਜ ਮੰਗ ਪੱਤਰ, ਭਾਈ ਰਾਜੋਆਣੇ ਦੀ ਜਿਹੜੀ ਫਾਂਸੀ ਆ ਉਹਦੇ ਰੱਦ ਕਰਾਉਣ ਵਾਸਤੇ ਮੰਗ ਪੱਤਰ ਦੇਣਾ।
ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਸਾਰੇ ਜਥੇਦਾਰ ਜਿੰਨੇ ਵੀ ਆਏ ਆ, ਆਪਣੇ ਅ, ਡੋਲੀ ਸਾਹਿਬ ਆ, ਸਾਰੇ ਮਨਜੀਤ ਸਿੰਘ ਰੇਰੂ ਆ, ਜਿਹੜੇ ਸ਼ਹਿਰੀ ਪ੍ਰਧਾਨ ਆ ਇੱਥੇ ਦੇ, ਆਵਾਜ਼ੇ ਕੋਮਲ ਆਵਾਜ਼ਾਂ ਕੌ ਆਵਾਜ਼ੇ ਕੌਮ ਰਜਿੰਦਰ ਸਿੰਘ ਰਜਿੰਦਰ ਸਿੰਘ ਜਿੰਦਾ, ਹੋਰ ਵੀ ਉਹਨਾਂ ਦੇ ਨਾਲ ਸਾਥੀ ਸਾਰੇ ਆਏ ਆ ਤੇ ਉਹਦੇ ਸੰਬੰਧ ਦੇ ਵਿੱਚ ਅਸੀਂ ਅੱਜ ਇੱਥੇ DC ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ ਤੇ ਉਹ ਮੰਗ ਪੱਤਰ ਅਸੀਂ ਦੇਵਾਂਗੇ ਨਾ ਕੋਈ ਕਹਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦੱਸ ਦਈਏ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਦਾ ਮੁੱਦਾ ਮੁੜ ਤੋਂ ਗਰਮਾ ਚੁੱਕਿਆ, ਪਰ ਹੁਣ ਉਹਨਾਂ ਦੀ ਫਾਂਸੀ ਸਜ਼ਾ ਨੂੰ ਰੱਦ ਕਰਨ ਦੀ ਮੰਗ ਲਗਾਤਾਰ ਸਿੱਖ ਜਥੇਬੰਦੀਆਂ ਦੇ ਵੱਲੋਂ ਕੀਤੀ ਜਾ ਰਹੀ। ਤਾਂ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਨਵਾਂ ਫੈਸਲਾ ਆਵੇਗਾ। Bureau report, Azad Soch.